ਹਜ਼ਾਰ ਦਾ ਇਕੱਠ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਦੁਬਾਰੇ ਆਵਾਜ਼ ਮਾਰੀ ਹੈ। ਫਿਰ ਸਮਝ ਵਿੱਚ ਆਇਆ ਕਿ ਭਾਈ ਦਇਆ ਰਾਮ ਜੋ ਲਾਹੌਰ ਦੇ ਰਹਿਣ ਵਾਲੇ ਸਨ, ਉੱਠ ਕੇ ਸਤਿਗੁਰੂ ਜੀ ਦੇ ਚਰਨਾਂ ਤੇ ਸੀਸ ਨਿਵਾਇਆ ਹੈ ਤੇ ਨਮਸਕਾਰ ਕਰਕੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਸੇਵਕ ਦਾ ਸੀਸ ਹਾਜ਼ਰ ਹੈ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸੇਵਕ ਨੂੰ ਹੱਥ ਬਾਂਹ ਤੋਂ ਫੜ ਕੇ ਪੁੱਛਣ ਲੱਗੇ ਹਨ, ਭਾਈ ਕਿੱਥੋਂ ਆਇਆ ਹੈ? ਕਹਿੰਦਾ, ਮਹਾਰਾਜ, ਮੈਂ ਲਾਹੌਰ ਤੋਂ ਆਇਆ ਹਾਂ। ਨਾਂ ਕੀ ਹੈ? ਭਾਈ ਦਇਆ ਰਾਮ। ਕਹਿੰਦੇ, ਲਾਹੌਰ ਦੇ ਵਿੱਚ ਦਇਆ ਬਚੀ ਹੈ? ਲਾਹੌਰ ਦੇ ਵਿੱਚ ਤਾਂ ਕਹਿਰ ਹੋਇਆ। ਸਾਡੇ ਵੱਡੇ ਸਤਿਗੁਰੂ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਤੱਤਾ ਰੇਤਾ ਸੀਸ ਵਿੱਚ ਪਾਇਆ ਗਿਆ, ਉਬਲਦੇ ਪਾਣੀ ਵਿੱਚ ਉਬਾਲੇ ਦਿੱਤੇ ਗਏ। ਦਇਆ ਕਿੱਥੇ ਹੈ? ਪਰ ਅੱਜ ਤੂੰ ਦਇਆ ਵਰਤਾਉਣ ਵਾਸਤੇ, ਲਾਹੌਰ ਵਿੱਚ ਦਇਆ ਵਰਤਾਉਣ ਵਾਸਤੇ ਸਤਿਗੁਰੂ ਜੀ ਦੇ ਸਨਮੁਖ ਆਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਲਿਜਾ ਕਰਕੇ ਕਨਾਤ ਦੇ ਉੱਤੇ ਸੀਸ ਝਟਕ ਦਿੱਤਾ ਹੈ। ਫਿਰ ਲਹੂ ਲਿਬੜੀ ਤਲਵਾਰ ਸ੍ਰੀ ਸਾਹਿਬ ਲੈ ਕੇ ਆਏ ਹਨ। ਫਿਰ ਸੀਸ ਦੀ ਮੰਗ ਕੀਤੀ ਹੈ ਤੇ ਧਰਮ ਚੰਦ ਜੀ ਉੱਠੇ ਹਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦਾ ਵੀ ਇਸੇ ਪ੍ਰਕਿਰਿਆ ਰਾਹੀਂ ਸੀਸ ਜਿਹੜਾ ਹੈ ਧੜ ਤੋਂ ਅਲੱਗ ਕਰ ਦਿੱਤਾ ਹੈ। ਫਿਰ ਮੋਹਕਮ ਚੰਦ ਜੀ ਉੱਠੇ ਹਨ। ਇਸੇ ਤਰ੍ਹਾਂ ਵਾਰੋ ਵਾਰੀ ਭਾਈ ਦਇਆ ਰਾਮ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਜੋ ਬਾਅਦ ਦੇ ਵਿੱਚ ਪਹਿਲਾਂ ਨਾਂ ਕਿਸੇ ਦਾ ਰਾਮ ਸੀ, ਕਿਸੇ ਦਾ ਚੰਦ ਸੀ, ਕਿਸੇ ਦਾ ਰਾਏ ਸੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪੰਜਾਂ ਸਿੰਘਾਂ ਦੇ ਸੀਸ ਧੜ ਤੋਂ ਅਲੱਗ ਕਰ ਦਿੱਤੇ ਹਨ। ਸੰਗਤਾਂ ਵਿੱਚ ਸੰਨਾਟਾ ਛਾ ਗਿਆ ਹੈ ਕਿ ਮੇਰੇ ਵਰਗੇ ਡਰਪੋਕ ਕਨਾਤ ਦੇ ਪਿੱਛੇ ਪਾਸਿਓਂ ਦੌੜਨੇ ਸ਼ੁਰੂ ਹੋ ਗਏ ਹਨ ਕਿ ਸਤਿਗੁਰੂ ਜੀ ਨੂੰ ਪਤਾ ਨਹੀਂ ਕੀ ਹੋ ਗਿਆ। ਕੋਈ ਮਾਤਾ ਜੀ ਕੋਲ ਮਸੰਦ ਗਏ ਜਾ ਕੇ, ਮਾਤਾ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਤਾ ਨਹੀਂ ਕੀ ਹੋ ਗਿਆ, ਅੱਜ ਸਿੱਖਾਂ ਨੂੰ ਵੱਢ ਰਹੇ ਹਨ। ਮਾਤਾ ਜੀ ਕੋਲ ਜਾ ਕੇ ਸ਼ਿਕਾਇਤ ਕੀਤੀ। ਮਾਤਾ ਜੀ ਨੇ ਧੀਰਜ ਦੇ ਕੇ, ਕੋਈ ਪਤਾ ਕੌਤਕ ਵਰਤਾ ਰਹੇ ਹਨ ਮੇਰੇ ਲਾਲ ਜੀ, ਮੇਰੇ ਭਾਗ ਗੋਬਿੰਦ ਰਾਏ ਜੀ, ਅੱਜ ਕੋਈ ਵਿਸ਼ੇਸ਼ ਕਿਰਿਆ ਵਰਤਾਉਣ ਵਾਲੇ ਹਨ, ਕਲਾ ਵਰਤਾਉਣ ਵਾਲੇ ਹਨ, ਡਰੋ ਨਾ ਤੁਸੀਂ। ਫਿਰ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਹਨ ਦੀਵਾਨ ਵਿੱਚੋਂ ਉੱਠ ਕੇ ਚਲੀਆਂ ਗਈਆਂ, ਪਰ ਗੁਰੂ ਤੇ ਵਿਸ਼ਵਾਸ ਰੱਖਣ ਵਾਲੇ ਜਿਹੜੇ ਸਨ ਉਹ ਹਾਜ਼ਰ ਰਹੇ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਟਾ ਮੰਗਵਾਇਆ ਹੈ। ਸਤਲੁਜ ਦਰਿਆ ਵਿੱਚੋਂ ਜਲ ਲਿਆ ਕੇ ਰੱਖਿਆ ਹੋਇਆ ਸੀ, ਉਹ ਜਲ ਬਾਟੇ ਵਿੱਚ ਪਾਇਆ ਹੈ। ਦੋ ਧਾਰਾ ਖੰਡਾ ਸਤਿਗੁਰੂ ਜੀ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਪੰਜ ਬਾਣੀਆਂ ਪੜ੍ਹੀਆਂ ਹਨ। ਸ੍ਰੀ ਜਪਜੀ ਸਾਹਿਬ, ਸ੍ਰੀ ਜਾਪ ਸਾਹਿਬ, ਅੰਮ੍ਰਿਤ ਸਵਈਏ, ਸ੍ਰੀ ਚੌਪਈ ਸਾਹਿਬ, ਸ੍ਰੀ ਆਨੰਦ ਸਾਹਿਬ ਜੀ ਦਾ ਜਾਪ ਕਰਕੇ ਮਾਤਾ ਜੀ ਨੇ ਵਿੱਚ ਪਤਾਸੇ ਪਾਏ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਤਮ ਰਸ ਤੇ ਵੀਰ ਰਸ, ਜਿਹੜਾ ਦੋ ਧਾਰਾ ਖੰਡਾ ਹੈ, ਦੋ ਧਾਰਾਂ ਹਨ। ਜਿਸ ਤਰ੍ਹਾਂ ਛੇਵੇਂ ਪਾਤਸ਼ਾਹ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਤਾਇਆ ਪੰਡ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ।